ਬਹੁਤ ਇੱਜ਼ਤ ਕਰ ਰਹੇ ਹੋ ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਅਸੀਂ ਅਸੀਂ ਵੀ ਪੰਥ ਦੇ ਹਿੱਸੇ ਅਸੀਂ ਵੀ ਪੰਥ ਦੇ ਹਿੱਸੇ ਹਾਂ। ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਵੀ ਹਟਾ ਦੇਣਗੇ। ਸਿੰਘ ਸਾਹਿਬ ਜੀ, ਚਲੋ, ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਸੱਚ ਨੂੰ ਸੁਣਨ ਦਾ ਮਾਦਾ ਗੁੱਸਾ ਨਾ ਕਰੋ, ਗੱਲ ਗੱਲ
ਮੈਂ
ਸਿੰਘ ਸਾਹਿਬ ਜੀ,
ਮੰਨੀ ਦੀ ਹੈ।
ਤਾਂ ਪਿਆਰ ਨਾਲ ਤੁਹਾਨੂੰ ਕਿਹਾ, ਜਾਂਦੇ ਪੁੱਛ ਕੇ ਜਾਇਓ,
ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ ਜੀ।
ਓਪਨਲੀ ਕਰੋ,
ਪੁੱਛ ਕੇ ਜਾਇਓ।
ਹਾਂ ਬਾਬਾ ਜੀ, ਇੱਕ ਮਿੰਟ ਆਇਓ ਜਰਾ।
ਨਹੀਂ ਨਹੀਂ, ਸੇਵਾ ਕਦੀ
ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਕੋਈ ਗੱਲ ਨਹੀਂ। ਇੱਕ ਆਪ ਜੀ ਨੂੰ ਆਪ ਜੀ ਨੂੰ ਆਪ ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਤੇ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ ਜੀ ਬਾਹਰ।